ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੌਣੀ ਨਾਲ ਮੇਰਾ ਬਹੁਤ ਪੁਰਾਣਾ ਸੰਬੰਧ ਹੈ। ਜਦੋਂ ਮੈਂ ਸਿਆਸਤ 'ਚ ਨਹੀਂ ਸੀ, ਸਕੂਲ ਹੀ ਪੜ੍ਹਦਾ ਹੁੰਦਾ ਸੀ, ਤੇ ਵੱਡੇ ਬਾਦਲ ਸਾਹਿਬ ਦੇ ਇਲੈਕਸ਼ਨ ਦੇ ਦੌਰਾਨ ਮੇਰੀ ਡਿਊਟੀ ਪਿੰਡ ਕੌਣੀ ਲੱਗਦੀ ਸੀ। ਮੈਂ ਘਰ ਘਰ ਉਦੋਂ ਵੋਟਾਂ ਮੰਗਣ ਜਾਂਦਾ ਸੀ। ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਤੁਹਾਡੀ ਸੇਵਾ ਕੀਤੀ। ਤੁਹਾਡੇ ਹਰ ਘਰ ਵਿੱਚ ਉਹਨਾਂ ਦੀ ਫੋਟੋ ਹੈ, ਤੁਹਾਡੇ ਦਿਲਾਂ 'ਚ ਉਹਨਾਂ ਦੀ ਪਿਆਰ ਦੀ ਜਗ੍ਹਾ ਹੈ। ਪੂਰੀ ਜ਼ਿੰਦਗੀ ਉਹਨਾਂ ਨੇ ਇਸ ਗਿੱਦੜਬਾਹੇ ਹਲਕੇ ਦੀ ਸੇਵਾ ਕੀਤੀ। ਇੱਕ ਇਹੋ ਜਿਹਾ ਰਿਸ਼ਤਾ ਜਿਹੜਾ ਕੋਈ ਤੋੜ ਨਹੀਂ ਸਕਦਾ, ਤੇ ਅੱਜ ਆਪਣੇ ਵਿੱਚ ਨਹੀਂ, ਪਰ ਵਿਸ਼ਵਾਸ ਦਿਵਾਉਣਾ ਕਿ ਜਿਹੋ ਜਿਹਾ ਰਿਸ਼ਤਾ ਵੱਡੇ ਬਾਦਲ ਸਾਹਿਬ ਨੇ ਤੁਹਾਡੇ ਨਾਲ ਰੱਖਿਆ, ਉਹ ਜਿਹਾ ਹੀ ਰਿਸ਼ਤਾ ਮੈਂ ਤੁਹਾਡੇ ਨਾਲ ਪੂਰੀ ਜ਼ਿੰਦਗੀ ਰੱਖਦਾ ਰਹੂੰਗਾ। ਦੇਖੋ, ਆਪਣੀਆਂ ਗਲਤੀਆਂ ਕਾਰਨ ਅੱਜ Punjab ਵਿੱਚ ਇੱਕ ਇਹੋ ਜਿਹਾ ਪਾਗਲ ਮੁੱਖ ਮੰਤਰੀ ਬਣਿਆ ਬੈਠਾ ਹੈ, ਜਿਹਨੇ Punjab ਨੂੰ ਤਬਾਹ ਕਰ ਦਿੱਤਾ। ਬਦਲਾਅ ਦੇ ਨਾਂ ਤੇ, ਝੂਠ ਦੇ ਨਾਂ ਤੇ ਪੰਜਾਬੀਆਂ ਨੂੰ ਗੁੰਮਰਾਹ ਕਰਕੇ ਅੱਜ ਝਾੜੂ ਵਾਲਿਆਂ ਨੇ ਸਰਕਾਰ ਬਣਾ ਲਈ, ਅੱਜ Punjab ਨੂੰ ਤਬਾਹ ਕਰ ਦਿੱਤਾ। ਸਹੀ ਮਾਇਨੇ ਤੇ ਆਪਣੇ ਸਹੀ ਫੈਸਲੇ ਜਦੋਂ ਹੁੰਦੇ ਸੀ, ਉਦੋਂ ਹੀ ਤਰੱਕੀ ਹੋਈ। ਗਿੱਦੜਬਾਹੇ ਵਾਲਿਓ, ਤੁਸੀਂ ਜਾਣਦੇ ਹੋ ਇਸ ਇਲਾਕੇ ਦਾ ਕੀ ਹਾਲ ਸੀ ਤੇ ਵੱਡੇ ਬਾਦਲ ਸਾਹਿਬ ਨੇ ਕਿਵੇਂ ਤਿਨਕਾ ਤਿਨਕਾ ਇਕੱਠਾ ਕਰਕੇ ਇਸ ਇਲਾਕੇ ਦੀ ਸ਼ਕਲ ਬਦਲ ਦਿੱਤੀ। ਸੋ ਜਿਹੜੀ ਮੈਂ ਕਹਿਣ ਵਾਲਾ ਕਿ ਆਪਾਂ ਜਦੋਂ ਮੌਕਾ ਆਉਂਦਾ ਫੈਸਲਾ ਕਰਨ ਦਾ, ਉਦੋਂ ਆਪਾਂ ਧੜਿਆਂ 'ਚ ਰਹਿ ਜਾਂਦੇ ਹਾਂ। ਦੇਖੋ, ਜਿਵੇਂ Punjab ਨੂੰ ਬਚਾਉਣਾ ਹੈ, ਉਵੇਂ ਜੇ ਗਿੱਦੜਬਾਹੇ ਹਲਕੇ ਨੂੰ ਬਚਾਉਣਾ ਹੈ ਤੇ ਡਿੰਪੀ ਨੂੰ ਤਗੜਾ ਕਰਨਾ ਪੈਣਾ। ਜੇ ਡਿੰਪੀ ਤਗੜਾ ਤੇ ਮੈਂ ਤਗੜਾ। ਡਿੰਪੀ ਤੇਰੀ ਸੋਚ ਹੈ। ਜੇ ਇੱਥੋਂ ਆਪਣੇ ਐਮਐਲਏ ਜਿੱਤ ਕੇ ਜਾਂਦੇ ਆ, ਉਹ ਅੱਗੇ ਮੁੱਖ ਮੰਤਰੀ ਬਣਾਉਂਦੇ ਆ, ਆਪਣੀ ਸਰਕਾਰ ਬਣਦੀ ਹੈ, ਤੁਹਾਨੂੰ ਕੋਈ ਚਿੰਤਾ ਨਹੀਂ ਹੁੰਦੀ। ਅਕਾਲੀ ਸਰਕਾਰ ਦਾ ਮਤਲਬ ਹੈ ਗਰੀਬਾਂ ਦੀ ਸਰਕਾਰ, ਕਿਸਾਨਾਂ ਦੀ ਸਰਕਾਰ। ਆ ਜਿੰਨੇ ਚੋਰ ਆਏ ਆ, ਆਓ ਆਪਾਂ Punjab ਨੂੰ ਬਚਾਈਏ। ਆ ਜਿਹੜਾ 2 ਮਹੀਨੇ ਇਲੈਕਸ਼ਨ ਹੈ, ਐਤਕੀਂ ਅੱਜ 92 ਸੀਟਾਂ ਵਾਲੇ ਝਾੜੂ ਵਾਲੇ ਨੂੰ ਤੇ ਕਾਂਗਰਸ ਨੂੰ ਦੱਸ ਦਈਏ ਕਿ 13 ਦੀਆਂ 13 ਸੀਟਾਂ ਆਪਣੀ Punjab ਦੀ ਖੇਤਰੀ ਪਾਰਟੀ ਨੂੰ ਜਿਤਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।